ਜਿੰਨੇ ਵੀ ਚਿੱਟੇ ਕੱਪੜਿਆਂ ਵਾਲੇ ਬੈਠੇ ਹਨ, ਪ੍ਰਭੂ ਦੇ ਚਰਨਾਂ ਵਿੱਚ ਭਗਤ ਜਨ, ਇਹਨਾਂ ਦੀ ਸਾਰਿਆਂ ਦੀ ਕਿਸ ਤਰ੍ਹਾਂ ਮਿਲਣੀ ਹੋਈ, ਸਾਰਿਆਂ ਦਾ ਅਲੱਗ-ਅਲੱਗ ਲੇਖ ਹੈ। ਸੁਖਵਿੰਦਰ ਸਿੰਘ ਜੀ, ਜਿਨ੍ਹਾਂ ਦੇ ਗ੍ਰਹਿ ਵਿਖੇ ਅੱਜ ਆਪਾਂ ਇਕੱਤਰਿਤ ਹੋਏ ਹਾਂ, ਇਹਨਾਂ ਦੇ ਜੀਵਨ ਵਿੱਚ ਵੀ ਇੱਕ ਇਹੋ ਜਿਹੀ ਕਹਾਣੀ ਹੋਈ ਹੈ, ਕਿਉਂਕਿ ਇਹ ਪਰਮੇਸ਼ਰ ਨੂੰ ਮੰਨਦੇ ਨਹੀਂ ਸੀ। ਇਹਨਾਂ ਦੀ ਪਤਨੀ ਪਰਮੇਸ਼ਰ ਨੂੰ ਮੰਨਦੀ ਸੀ, ਲੇਕਿਨ ਇਹ ਥੋੜ੍ਹਾ ਵਿਸ਼ਵਾਸ ਨਹੀਂ ਸੀ ਕਰਦੇ। ਸਮਾਂ ਬੀਤਣ ਦੇ ਨਾਲ ਪਰਮੇਸ਼ਰ ਨੇ ਇੱਕ ਕੌਤਕ ਕੀਤਾ। ਜਿਸ ਪਿੰਡ ਦੇ ਵਿੱਚ ਇਹ ਰਹਿੰਦੇ ਸੀ, ਉਸ ਪਿੰਡ ਦੇ ਵਿੱਚ ਕੋਈ ਗੁਰਸਿੱਖ ਨਹੀਂ, ਲੇਕਿਨ ਇੱਕ ਗ੍ਰੰਥ ਦੇ ਵਿੱਚ ਉਸ ਪਿੰਡ ਦੀ ਇਹਨਾਂ ਨੇ ਹਰ ਬਾਣੀ ਪੜ੍ਹੀ ਤਾਂ ਇਹ ਚੌਂਕ ਗਏ ਉਸ ਪਰਮੇਸ਼ਰ ਦਾ ਕੌਤਕ ਦੇਖ ਕੇ। ਇਹਨਾਂ ਨੇ ਖੋਜ ਕੀਤੀ, ਉਸ ਪਿੰਡ ਦੇ ਵਿੱਚ ਕੋਈ ਵੀ ਗੁਰਸਿੱਖ ਨਹੀਂ, ਲੇਕਿਨ ਉਸ ਪਿੰਡ ਦੀ ਬਾਣੀ ਗ੍ਰੰਥਾਂ ਵਿੱਚ ਅੰਕਿਤ ਹੋਈ। ਹੋ ਸਕਦਾ ਇਹਨਾਂ ਦੇ ਕੋਈ ਆਤਮਾ ਦਾ ਲੇਖ ਉਸ ਪਰਮਾਤਮਾ ਨੇ ਲਿਖਵਾਇਆ ਹੋਵੇ। ਇਹ ਭਗਤ ਭਗਵਾਨ ਦੀ ਮਿਲਣੀ ਪੂਰਬਲੇ ਕਰਮਾਂ ਦੇ ਆਧਾਰ ਤੇ ਨੌ ਨੌ ਜਨਮਾਂ ਦੇ ਲੇਖ ਪਰਮੇਸ਼ਰ ਨੇ ਦੱਸਿਆ, ਜਿਨ੍ਹਾਂ ਦੇ ਹੈ ਉਹਨਾਂ ਦੇ ਨਾਲ ਪਰਮੇਸ਼ਰ ਨੇ ਮਿਲਣੀ ਕੀਤੀ ਹੈ। ਬਾਊ ਜਸਵੰਤ ਸਿੰਘ ਜੀ ਫੌਜ ਵਿੱਚ ਸਨ। ਸੱਚੇ ਪਾਤਸ਼ਾਹ ਜੀ ਸਾਈਕਲ ਤੇ ਆਇਆ ਕਰਦੇ। ਸਾਈਕਲ ਦੇ ਮੂਹਰੇ ਟੋਕਰੀ ਲੱਗੀ ਹੋਈ ਸੀ, ਉਹਦੇ ਵਿੱਚ ਉਹ ਬੋਚਰ ਬਣਾ ਕੇ ਲਿਆਉਂਦੇ, ਲਿਆ ਕੇ ਬਾਊ ਜੀ ਦੇ ਕੋਲ ਦਿੰਦੇ ਤੇ ਬਾਊ ਜੀ ਨੇ ਉਹਨਾਂ ਦਾ ਨੂਰੀ ਚਿਹਰਾ ਦੇਖ ਕੇ ਇਹੋ ਜਿਹੀ ਅਪਾਰ ਕਿਰਪਾ ਹੋਈ ਕਿ ਉਹਨਾਂ ਨੇ ਕਦੀ ਬੋਚਰ ਪੜ੍ਹਿਆ ਹੀ ਨਹੀਂ ਸੀ। ਆਪਣੇ ਇਨੀਸ਼ੀਅਲ ਕਰਨੇ, ਅਫਸਰ ਦੇ ਸਾਈਨ ਕਰਾ ਕੇ ਉਹਨਾਂ ਨੂੰ ਤੁਰੰਤ ਬੋਚਰ ਵਾਪਸ ਕਰ ਦੇਣੇ। ਉਹ ਬੋਚਰਾਂ ਦੇ ਬੇਸ ਤੇ ਕਿਵੇਂ ਪ੍ਰਭੂ ਨੇ ਉਹਨਾਂ ਦੇ ਨਾਲ ਆਪਣੀ ਮਿਲਣੀ ਕੀਤੀ। ਇੱਕ ਦਿਨ ਕਿਸੇ ਗੁਰਸਿੱਖ ਨੇ ਬਾਊ ਜੀ ਨੂੰ ਕਿਹਾ ਕਿ ਤੁਸੀਂ ਇਹ ਜਾਣਦੇ ਹੋ ਕੌਣ ਨੇ? ਕਹਿੰਦੇ ਨਹੀਂ। ਕਹਿੰਦੇ ਇਹ ਗੋਬਿੰਦ ਦਾ ਅਵਤਾਰ ਹੈ। ਮੌਕਾ ਮਿਲਿਆ, ਇਕੱਲੇ ਬੈਠੇ ਸੀ, ਸੱਚੇ ਪਾਤਸ਼ਾਹ ਜੀ ਆਏ ਬੋਚਰ ਲੈ ਕੇ ਤੇ ਉਹਨਾਂ ਨੇ ਪੁੱਛ ਲਿਆ। ਉਹ ਕਹਿੰਦੇ ਇਹ ਸੱਤ ਹੈ। ਸਮਾਂ ਬੀਤਣ ਤੋਂ ਬਾਅਦ ਸੱਚਖੰਡ ਦਾ ਨਜ਼ਾਰਾ ਦਿਖਲਾਇਆ ਪਰਮੇਸ਼ਰ ਨੇ, ਦਰਸ਼ਨ ਸਾਰਾ ਦਿਖਾਇਆ ਤੇ ਉੱਥੇ ਇੱਕ ਬਚਨ ਕੀਤਾ ਕਿ ਬਾਊ ਜੀ, ਤੁਸੀਂ ਸਾਡੇ ਬੋਚਰ ਪਾਸ ਕਰਿਆ ਕਰਦੇ ਹੁੰਦੇ ਸੀ, ਅਸੀਂ ਤੁਹਾਡੇ ਧੁਰ ਦੇ ਬੋਚਰ ਪਾਸ ਕਰਤੇ।
ਸੱਚਖੰਡ ਦਾ ਨਜ਼ਾਰਾ ਦਿਖਾ ਦਿੱਤਾ। ਤੋ ਇਹ ਧੁਰ ਦਾ ਲਲਾਰੀ ਹੈ ਜੋ ਮਾਤ ਲੋਕ ਵਿੱਚ ਆਇਆ ਹੈ। ਆਓ, ਆਂਢ ਗੁਆਂਢ, ਰਿਸ਼ਤੇਦਾਰ ਜਿਹੜੇ ਆਏ ਨੇ, ਮੈਂ ਉਹਨਾਂ ਨੂੰ ਇੱਕ ਸੰਦੇਸ਼ ਦੇਣਾ ਚਾਹਾਂਗਾ ਕਿ ਕੱਲ੍ਹ ਨੂੰ ਇਹ ਨਾ ਕਿਹੋ ਕਿ ਸਾਨੂੰ ਦੱਸਿਆ ਨਹੀਂ ਕਿ ਭਗਵਾਨ ਧਰਤੀ 'ਤੇ ਆਇਆ। ਇਹ ਸਾਕਸ਼ਾਤ ਭਗਵਾਨ ਧਰਤੀ 'ਤੇ ਆਇਆ। ਇਹ ਸਾਡਾ ਸੰਦੇਸ਼ ਤੁਹਾਡੇ ਦਿਲ ਔਰ ਆਤਮਾ ਤੱਕ ਪਹੁੰਚਣਾ ਚਾਹੀਦਾ ਹੈ। ਵਿਸ਼ਵਾਸ ਕਰਨਾ ਨਾ ਕਰਨਾ, ਉਸ ਭਗਵਾਨ ਨੇ ਮਿਲਣੀ ਕਰਨੀ ਹੈ ਤਾਂ ਉਹਦੀ ਰਹਿਮਤ ਹੈ। ਆ ਗਿਆ ਲਲਾਰੀ, ਆ ਗਿਆ ਲਲਾਰੀ ਲੈ ਕੇ ਰੰਗ ਅਵੱਲਾ, ਅਵਲੜਾ ਰੰਗ ਰੰਗਾਈਆ। ਤੇ ਆਪਾਂ ਕੀ ਕਰਨਾ? ਜਨ ਭਗਤੋ ਪ੍ਰੇਮ ਦੀ ਝੋਲੀ ਅੱਗੇ ਡਾਹੋ ਪੱਲਾ, ਪਲਕਾਂ ਦੇ ਪਿੱਛੇ ਰੰਗੇ ਬਹਿ ਕੇ ਚਾਈਂ ਚਾਈਆਂ। ਸਾਨੂੰ ਨਜ਼ਰ ਨਹੀਂ ਆਉਂਦਾ। ਪਾਣੀ ਅੰਮ੍ਰਿਤ ਪਾਏ ਜਿਹੜਾ ਹੱਥ ਨ ਆਵੇ ਜਲਾਂ ਥੱਲਾ। ਸਮੁੰਦ ਸਾਗਰ ਜਿਸ ਦਾ ਰਾਹ ਤਕਾਈਆ। ਜਿਸ ਰੰਗ ਵਿੱਚ ਮੁਹੰਮਦ ਨੇ ਕਿਹਾ, ਮੇਰਾ ਨੂਰ ਇਲਾਹੀ ਅੱਲਾ। ਆਲਮੀਨ ਇੱਕ ਖਵਾਈਆ। ਮੁਹੰਮਦ ਜੀ ਨੇ ਵੀ ਨੂਰ ਇਲਾਹੀ ਅੱਲਾ ਕਿਹਾ ਇਸ ਨੂੰ। ਗੋਬਿੰਦ ਨੇ ਕਿਹਾ, ਮੇਰਾ ਪੁਰਖ ਅਕਾਲ ਇਕੱਲਾ, ਅਕਲ ਕਲ ਧਾਰੀ ਵੱਡ ਵਡਿਆਈਆ। ਫੇਰ ਸੰਦੇਸ਼ਾ ਦਿੱਤਾ ਡੱਲਾ, ਸਹਿਜ ਨਾਲ ਸੁਣਾਈਆ। ਇਸ ਪਰਮੇਸ਼ਰ ਦਾ ਮਹੱਲਾ ਇੱਕ ਵੱਖਰਾ ਹੀ ਰੰਗ ਹੈ ਉਸਦਾ। ਉਸ ਰੰਗੀਲੇ ਦਾ ਸਭ ਤੋਂ ਵੱਖਰਾ ਹੋਣਾ ਮਹੱਲਾ, ਜਿੱਥੇ ਠੱਗ ਚੋਰ ਜਾਰ ਬਹਿਣ ਕੋਈ ਨਾ ਭਾਈਆ।
ਚਰਨ ਦੁਆਰਾ ਜਨ ਭਗਤਾ ਹੋਣਾ ਮੱਲਾ। ਜਿਵੇਂ ਅੱਜ ਤੁਸੀਂ ਸਾਰੇ ਪਰਮੇਸ਼ਰ ਦੇ ਚਰਨਾਂ ਵਿੱਚ ਬੈਠੇ ਹੋ, ਚਾਰੋਂ ਕੁੰਟ ਨਜ਼ਰੀ ਆਈਆ, ਉਹਦਾ ਰੰਗ ਅਨੂਪ, ਸਤ ਸਰੂਪ ਆਤਮਾ ਵਿੱਚ ਹੋਣਾ ਰਲਾ। ਪਰਮਾਤਮ ਰੰਗ ਰਲੀਆਂ ਆਪ ਮਨਾਈਆ। ਪਰ ਉਹ ਲਲਾਰੀ ਬੜਾ ਕਰੇ ਬਲ ਛੱਲਾ, ਛਲੀਆ ਆਪਣਾ ਛਲ ਵਿਖਾਈਆ। ਸਤਿਗੁਰ ਸ਼ਬਦ ਨੇ ਕੁਛ ਬਿਆਨ ਕੀਤਾ ਹੈ। ਸਤਿਗੁਰ ਸ਼ਬਦ ਕਹੇ ਜਨ ਭਗਤੋ, ਸਤਿਗੁਰ ਸ਼ਬਦ ਕਹੇ ਜਨ ਭਗਤੋ, ਆਪਣਾ ਆਪ ਰੰਗੋ, ਬਿਨ ਜਗਤ ਲਲਾਰੀਆ ਰੰਗ ਰੰਗਾਈਆ। ਪ੍ਰੇਮ ਭੱਠੀ ਦੇ ਵਿੱਚ ਲੰਘੋ, ਜਿਸ ਦਾ ਅਗਨ ਨ ਲਾਗੇ ਰਾਈਆ। ਨੂਰੀ ਚੰਦ ਹੋ ਕੇ ਚਮਕੋ। ਜੇ ਭਗਤ ਬਣੇ ਹੋ ਭਗਵਾਨ ਦੇ, ਤਾਂ ਸੰਸਾਰ ਵਿੱਚ ਉਸ ਦਾ ਹੋਕਾ ਦਿਓ। ਦੋ ਜਹਾਨ ਹੋਵੇ ਰੁਸ਼ਨਾਈਆ, ਖਲ ਲਹਾਉਣੀ ਪਏ ਨ ਬਾਂਗ ਸਮਸ਼, ਸਮਸ਼ ਤਬਰੇਜ਼ ਤੁਹਾਡਾ ਧਿਆਨ ਲਗਾਈਆ। ਤੁਹਾਡਾ ਲਲਾਰੀ ਆ ਗਏ ਉਤੋਂ ਅਰਸ਼, ਅਰਸ਼ੀ ਪ੍ਰੀਤਮ ਬੇਪਰਵਾਹੀਆ। ਜਿਸ ਦੀ ਯਾਦ ਵਿੱਚ ਚਾਰ ਯੁੱਗ ਦੇ ਕਰਦੇ ਰਹੇ ਵਰਸੋ, ਮਹੀਨੇ ਦਿਵਸ ਧਿਆਨ ਲਗਾਈਆ। ਜੇ ਹੁਣ ਤੁਹਾਨੂੰ ਮਿਲ ਗਿਆ ਹੈ, ਹੁਣ ਉਸ ਦੇ ਰੰਗ ਨੂੰ ਮੂਲ ਨ ਤਰਸੋ। ਤਰਸੇਵੇਂ ਸਭ ਦੇ ਦੇ ਚੁਕਾਈਆ। ਸੱਚਖੰਡ ਆਪਣੇ ਘਰ ਨੂੰ ਪਰਤੋ। ਪਰਮੇਸ਼ਰ ਨੇ ਵਾਅਦਾ ਕੀਤਾ ਕਿ ਮੈਂ ਆਪਣੇ ਵਾਅਦੇ ਤੋਂ ਮੁੱਕਰਾਂਗਾ ਨਹੀਂ, ਮੈਂ ਤੁਹਾਨੂੰ ਸੱਚਖੰਡ ਲੈ ਕੇ ਜਾਵਾਂਗਾ, ਬਸ਼ਰਤੇ ਕਿ ਅਸੀਂ ਉਹਦੇ ਹੋ ਕੇ ਰਹੀਏ।
ਸੱਚਖੰਡ ਆਪਣੇ ਘਰ ਨੂੰ ਪਰਤੋ, ਪ੍ਰੀਤਮ ਆਪਣਾ ਘਰ ਵਸਾਈਆ। ਨਾਲੇ ਖੇਲ ਤੱਕੋ ਉੱਤੇ ਧਰਤੋ, ਤਬਲੀ ਸੰਗ ਰਖਾਈਆ। ਹੁਣ ਆਪਾਂ ਸਾਰੇ ਪਰਮੇਸ਼ਰ ਦੇ ਚਰਨਾਂ ਵਿੱਚ ਬੈਠੇ ਹਾਂ। ਮੈਂ ਪੜ੍ਹਾਂਗਾ, ਲੇਕਿਨ ਤੁਸੀਂ ਆਤਮ ਧਾਰ ਤੋਂ ਇਸ ਆਪ ਅੰਦਰੋਂ ਅੰਦਰੋਂ ਬੋਲਣਾ, ਕਹਿਣਾ ਜੋ ਕਹਿ ਰਹੇ ਨੇ। ਜਨ ਭਗਤ ਕਹਿਣ ਪ੍ਰਭੂ, ਸਾਡੇ ਕਾਇਆ ਕੱਪੜੇ ਰੰਗ ਦੇ, ਤੂੰ ਰੰਗਣਹਾਰ ਦਾਤਾਰ। ਅਸੀਂ ਇਕੱਠੇ ਇੱਕੋ ਮੰਗ ਮੰਗਦੇ, ਤੇਰੇ ਉੱਤ ਭਰੇ ਭੰਡਾਰ। ਸਾਡੇ ਅੰਦਰ ਆਪਣੇ ਪ੍ਰੇਮ ਦੀ ਠੰਡ ਦੇ, ਅਗਨੀ ਤਤ ਤਤ ਨਿਵਾਰ। ਰੰਗਣ ਵਾਲਿਆ ਜੇ ਤੇਰੇ ਨਾਲੋਂ ਟੁੱਟੇ, ਫੇਰ ਗੰਢ ਦੇ। ਤੂੰ ਗੰਢਣਹਾਰ ਗੋਪਾਲ, ਆਪਣੇ ਪ੍ਰੇਮੀਆਂ ਨੂੰ ਆਪਣਾ ਪ੍ਰੇਮ ਵੰਡ ਦੇ। ਸ਼ਾਹ ਬਣਾ ਦੇ ਕੰਗਾਲ, ਬਲਿਹਾਰੇ ਤੇਰੇ ਨੂਰੀ ਚੰਦ ਦੇ, ਤੇਰਾ ਚਾਨਣਾ ਬੇਮਿਸਾਲ। ਤੇਰੀ ਉਡੀਕ ਵਿੱਚ, ਤੇਰੀ ਉਡੀਕ ਵਿੱਚ ਕੋਟਾਂ ਜੁਗ ਲੰਘ ਗਏ, ਸੱਚ ਮਿਲਿਆ ਨਾ ਜਮਾਲ। ਮਿਹਰਬਾਨਾ ਸ੍ਰੀ ਭਗਵਾਨਾ, ਸਾਨੂੰ ਆਪਣਾ ਸੱਚ ਆਨੰਦ ਦੇ, ਸਾਚਾ ਸੁਖ ਦੇ ਵਿਖਾਲ।
ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਏਕਾ ਦੇਣਾ ਸਾਚਾ ਵਰ, ਸੱਚ ਦੇ ਮਾਲਕ ਹੋ ਦਿਆਲ। ਸੋ ਜ਼ਿੰਦਗੀ ਮਿਲੀ ਹੈ, ਮਿਲਣੀ ਹੋਈ ਹੈ ਭਗਵਾਨ ਨਾਲ। ਇਸ ਮਿਲਣੀ ਨੂੰ ਇਸ ਸੰਸਾਰ ਦੇ ਵਿੱਚ ਉਸ ਪਰਮੇਸ਼ਰ ਦਾ ਹੋਕਾ ਦੇ ਕੇ ਕਾਮਯਾਬ ਕਰੀਏ। ਸੋ ਹਰ ਬਾਣੀ ਸਾਂਝੀ ਕਰਦਿਆਂ ਦਾਸ ਤੋਂ ਅਨੇਕਾਂ ਗਲਤੀਆਂ ਹੋਈਆਂ ਹੋਣਗੀਆਂ। ਹਜੂਰ ਸ਼ਹਿਨਸ਼ਾਹੀ ਦੇ ਚਰਨਾਂ ਵਿੱਚੋਂ ਅਤੇ ਹਰ ਸੰਗਤ ਪਾਸੋਂ ਮਾਫੀ ਮੰਗਦਾ ਹਾਂ ਜੀ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।